ਤੇ ਹੁਣ ਤੁਹਾਨੂੰ ਮਿਲਾਉਂਦੇ ਹਾਂ ਜੀ ਵਿਆਹ ਦੀ ਨਵੀਂ ਜੋੜੀ ਦੇ ਨਾਲ, ਸਿਮਰਤਪਾਲ ਸਿੰਘ ਤੇ ਬੀਬੀ ਗਗਨਦੀਪ ਕੌਰ ਜੀ।
ਤੇ ਸਾਨੂੰ ਵੀ ਰੀਝ ਸੀਗੀ ਵੀ ਅਸੀਂ ਇਸ ਤਰ੍ਹਾਂ ਹੀ ਸਿਮਰਤ ਨੂੰ ਵੀ ਖਾਸ ਕਰਕੇ ਵੀ ਅੰਮ੍ਰਿਤਧਾਰੀ ਕੁੜੀ ਲੈਣੀ ਹੈ ਮੈਂ, ਮੈਨੂੰ ਕੁਛ ਨਹੀਂ ਚਾਹੀਦਾ।
ਫੜ ਮੇਰੇ ਸਰਦਾਰਾ ਕੋ ਵੇਲਾਂ। ਕਿੱਥੇ ਆ? ਉਹ ਤੇ ਭੈਣਾਂ ਦੇ ਕਾਕੇ ਖੜਾਈ ਜਾਂਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ?
ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਤੇ ਫਾਈਨਲੀ ਸਾਡੇ ਇਸ ਮੇਰੇ ਸਹੁਰਾ ਪਰਿਵਾਰ ਦੇ ਵਿੱਚ ਇੱਕ ਹੋਰ ਸਦੱਸਿਆ ਦੀ ਐਂਟਰੀ ਹੋਈ ਤੇ ਕਿਰਨ ਦੇ ਭਰਾ ਦਾ ਵਿਆਹ ਹੋ ਗਿਆ, ਫਾਈਨਲੀ ਹੋ ਗਿਆ ਤੇ ਇੱਕ ਨਵਾਂ ਜੀ ਸਾਡੇ ਘਰ ਦੇ ਵਿੱਚ ਆਇਆ ਜੀ। ਦੇਖੋ, ਵਿਆਹ ਤੁਸੀਂ ਪਿਛਲੇ ਵਲੋਗ ਦੇਖੇ ਹੀ ਨੇ ਸਾਰੇ, ਹਨਾ? ਅਸੀਂ ਗੁਰਮਤ, ਜਿਵੇਂ ਕਹਿੰਦੇ ਨੇ ਨਾ, ਅਸੀਂ ਸਿੱਖ ਰਹਿਤ ਮਰਿਆਦਾ ਆਨੰਦ ਸੰਸਕਾਰਾਂ ਦੇ ਅਕੋਰਡਿੰਗ ਵਿਆਹ ਕੀਤਾ ਤੇ ਅਸੀਂ ਚਾਹਾਂਗੇ ਵੀ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਸਾਨੂੰ, ਹਨਾ,
ਜਿੰਨਿਆਂ ਨੇ ਵੀ ਉਹ ਵਲੋਗ ਦੇਖਿਆ ਵਾ ਸਾਡੇ।
ਹਾਂ, ਜਿੰਨਿਆਂ ਨੇ ਵੀ ਉਹ ਵਲੋਗ ਦੇਖੇ ਨੇ ਜਾਂ ਤੁਸੀਂ ਦੇਖ ਰਹੇ ਹੋ, ਆ ਸਾਰੀ ਸੀਰੀਜ਼ ਤੁਸੀਂ ਦੇਖੀ ਵਿਆਹ ਦੀ, ਤੇ ਹੱਥ ਜੋੜ ਕੇ ਬੇਨਤੀ ਕਰਾਂਗੇ ਵਿਆਹ ਇਦਾਂ ਕਰੋ।
ਹੂੰ ਹੂੰ
ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਸਾਨੂੰ ਉਹ ਵੀ ਦੱਸੋ, ਹਨਾ?
ਹੂੰ
ਤੇ ਵੀ ਜੇ ਦੇਖੋ ਅਸੀਂ ਵੀ ਅਣਜਾਣ ਆ ਕਈ ਚੀਜ਼ਾਂ ਨੂੰ ਲੈ ਕੇ, ਬਟ ਜੇ ਸਾਡੇ ਤੋਂ ਕੋਈ ਗਲਤੀ ਹੋਈ ਸਾਨੂੰ ਦੱਸੋ, ਜ਼ਰੂਰ ਦੱਸੋ। ਤੇ ਅਸੀਂ ਤੁਹਾਨੂੰ ਅਰਜ਼ ਕਰਾਂਗੇ, ਬੇਨਤੀ ਕਰਾਂਗੇ, ਤੁਸੀਂ ਜਿੰਨਾ ਹੋ ਸਕੇ ਵਿਆਹ ਸਿੰਪਲ ਕਰੋ।
ਹੂੰ
ਧੀਆਂ ਵਾਲਿਆਂ ਦੇ ਉੱਪਰ ਕਦੇ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਬੋਝ ਨਾ ਪਾਓ, ਵੀ ਕੋਈ ਮੰਗ ਨਾ ਰੱਖੋ।
ਹੂੰ
ਹਾਂ, ਅਸੀਂ ਇੱਕ ਮੰਗ ਜ਼ਰੂਰ ਰੱਖੀ ਸੀ ਕਿਰਨ ਦੇ ਜਿਹੜੇ ਭਰਜਾਈ ਨੇ ਉਹਨਾਂ ਦੇ ਪੇਕਿਆਂ ਤੋਂ। ਉਹ ਮੰਗ ਸਾਡੀ ਇਹ ਸੀ ਕਿ ਬੇਨਤੀ ਉਹ ਕੀਤੀ ਸੀ ਵੀ ਜਿੱਦਾਂ ਅਸੀਂ ਗਗਨ ਨੂੰ ਲੈ ਕੇ ਚੱਲੇ ਹਾਂ, ਜਿਸ ਤਰੀਕੇ ਨਾਲ ਅਸੀਂ ਗਗਨ ਦਾ, ਗਗਨ ਨਾਮ ਹੈ ਜੀ ਇਹਦੀ ਕਿਰਨ ਦੀ ਭਰਜਾਈ ਦਾ ਪਹਿਲਾਂ, ਸੌਰੀ, ਵੀ ਜਿਸ ਤਰੀਕੇ ਨਾਲ ਅਸੀਂ ਤੁਹਾਡੀ ਧੀ ਨੂੰ ਲੈ ਕੇ ਚੱਲੇ ਹਾਂ ਉਸੇ ਤਰੀਕੇ ਦੇ ਨਾਲ, ਕਿਉਂਕਿ ਜੇ ਆਪਾਂ ਇੱਕ ਲੜੀ ਚਲਾਵਾਂਗੇ ਤਾਂ ਹੀ ਤੁਸੀਂ ਵੀ ਜਦੋਂ ਆਪਣੇ ਪੁੱਤਰ ਦਾ ਵਿਆਹ ਕਰੋਗੇ ਇਸੇ ਤਰੀਕੇ ਦੇ ਨਾਲ ਅੱਗੇ ਵਿਆਹ ਕਰਿਓ।
ਹਾਂ ਹੂੰ
ਬਸ ਸਾਡੀ ਇਹੋ ਇੱਕੋ ਮੰਗ ਹੈ, ਕਿਉਂਕਿ ਜਦੋਂ ਆਪਾਂ ਕਿਸੇ ਧੀ ਨੂੰ ਲੈ ਕੇ ਆਉਂਦੇ ਹਾਂ ਨਾ, ਸਭ ਤੋਂ ਵੱਡਾ ਬੋਝ ਹੁੰਦਾ ਪਿਓ ਦੇ ਉੱਪਰ ਕਿ ਮੈਂ ਵੀ ਸਾਹਮਣੇ ਵਾਲੇ ਕੀ ਮੰਗ ਲੈਣ, ਕਿੱਦਾਂ ਦਾ ਵਿਆਹ ਕਰਨਾ ਪਵੇ, ਹਨਾ?
ਹੂੰ ਹੂੰ ਹੂੰ।
ਸੋ ਅਸੀਂ ਚਾਹੁੰਦੇ ਵੀ ਕਿਸੇ ਵੀ ਧੀ ਦੇ ਪਿਓ ਦੇ ਉੱਪਰ ਇਹ ਬੋਝ ਨਹੀਂ ਪੈਣਾ ਚਾਹੀਦਾ।
ਮਤਲਬ ਫਿਰ ਇਦਾਂ ਹੁੰਦਾ ਨਾ ਜਿੱਦਾਂ ਮਤਲਬ ਜਿਹੜੇ ਘਰ ਵਿੱਚ ਜਦੋਂ ਵੀ ਧੀ ਪੈਦਾ ਹੁੰਦੀ ਹੈ, ਹਰ ਇੱਕ ਨੂੰ ਉਦੋਂ ਹੀ ਇੱਕ ਉਹ ਟੈਨਸ਼ਨ ਹੋਣ ਲੱਗ ਜਾਂਦੀ ਹੈ ਵੀ ਇੱਕ ਦਿਨ ਇਹਨੂੰ ਵਿਆਹੁਣਾ ਵਾ, ਇਹਦੇ ਵਾਸਤੇ ਜੋੜਨਾ ਵਾ, ਸਾਰਾ ਕੁਝ ਕਰਨਾ।
ਟੈਨਸ਼ਨ ਹੋਣ ਜਾਂਦੀ, ਵਿਆਹੁਣਾ ਵਾ,
ਸੋ ਇਸ ਕਰਕੇ ਸਾਡੀ ਇਹੀ ਅਰਜ਼ ਆ ਕਿ ਜਦੋਂ ਮੰਨ ਲਓ ਜੇ ਕਿਸੇ ਦੇ ਘਰ ਧੀ ਹੁੰਦੀ, ਧੀ ਨੇ ਮੰਨ ਲਓ ਜਨਮ ਲਿਆ ਵਾ, ਤੇ ਉਦੋਂ ਖੁਸ਼ੀ ਹੋਊਗੀ ਵੀ ਹਾਂ ਚਲ ਕੋਈ ਨਹੀਂ, ਵੀ ਮਹਾਰਾਜ ਨੇ ਸਾਨੂੰ ਧੀ ਦਿੱਤੀ ਆ, ਤੇ ਦਿਮਾਗ ਤੇ ਤੁਹਾਡੇ ਬਰਡਨ ਨਹੀਂ ਹੋਣਾ ਚਾਹੀਦਾ।
ਧੀ ਦਿੱਤੀ ਆ, ਬਰਡਨ ਨਹੀਂ। ਜਿੰਨਾ ਹੋ ਸਕੇ ਜੇ ਤੁਸੀਂ ਇਨਵੈਸਟਮੈਂਟ ਕਰਨੀ ਹੈ ਆਪਣੇ ਬੱਚਿਆਂ ਦੀ ਪੜ੍ਹਾਈਆਂ ਦੇ ਉੱਤੇ ਕਰੋ, ਉਹਨਾਂ ਨੂੰ ਕਾਬਲ ਬਣਾਉਣ 'ਤੇ ਕਰੋ, ਉਹਨਾਂ ਦਾ ਫਿਊਚਰ ਸਿਕਿਉਰ ਕਰੋ, ਨਾ ਕਿ ਵਿਆਹਾਂ ਵਾਸਤੇ ਤੁਸੀਂ ਪੈਸਾ ਜੋੜੋ, ਨਾ ਦਾਜ ਇਕੱਠਾ ਕਰੋ।
ਹੂੰ ਹੂੰ
ਸਾਡੀ ਸਟਾਰਟਿੰਗ ਦੇ ਵਿੱਚ ਹੀ ਜਦੋਂ ਅਸੀਂ ਸਹੁਰਾ ਫੈਮਿਲੀ ਨੂੰ ਮਿਲੇ ਸੀ ਸਿਮਰਤਪਾਲ ਸਿੰਘ ਦੇ, ਉਹਨਾਂ ਦੇ ਫਾਦਰ ਸਾਹਿਬ ਤੇ ਮਦਰ ਨੂੰ ਅਸੀਂ ਬੇਨਤੀ ਹੋਈ ਕੀਤੀ ਸੀ ਵੀ ਸਾਡੀ ਪਹਿਲੀ ਇੱਕੋ ਹੀ ਅਰਜ਼ ਹੈ ਕਿ ਅਸੀਂ ਵਿਆਹ ਬਹੁਤ ਹੀ ਸਾਦਾ ਸਿੰਪਲ ਕਰਨਾ ਹੈ, ਪੰਗਤ ਦੇ ਵਿੱਚ ਬੈਠ ਕੇ ਅਸੀਂ ਪ੍ਰਸ਼ਾਦਾ ਛਕਣਾ ਕੋਈ ਤੁਹਾਨੂੰ ਹਾਲ ਪੈਲਸ ਬੁੱਕ ਕਰਨ ਦੀ ਲੋੜ ਨਹੀਂ, ਕੋਈ ਡੀਜੇ, ਕੋਈ ਰਿਬਨ ਕਟਾਈ, ਕੋਈ ਮਿਲਣੀ ਨਹੀਂ ਕਰਨੀ।
ਹੂੰ
ਜਿਹੜੀ ਮਿਲਣੀ ਕਰਨੀ ਆ ਉਹ ਸਿਰਫ ਪਿਓ ਦੀ, ਮਾਂ ਦੀ ਤੇ ਬੱਚਿਆਂ ਦੀ ਹੋਏਗੀ ਆਪਸ ਵਿੱਚ ਸਰੋਪਿਆਂ ਦੇ ਨਾਲ।
ਹਾਂ ਨਹੀਂ, ਸਰੋਪੇ ਨਾਲ, ਸਰੋਪੇ। ਹੂੰ
ਕੋਈ ਦਾਜ ਵਿੱਚ ਕੋਈ ਗਹਿਣਾ ਗੱਟਾ ਨਹੀਂ, ਕੋਈ ਸੋਨਾ ਨਹੀਂ, ਕੁਛ ਨਹੀਂ ਚਾਹੀਦਾ। ਤੁਸੀਂ ਜਿੰਨੇ ਜੀ ਕਹੋਗੇ ਅਸੀਂ ਉਨੇ ਆਵਾਂਗੇ, ਹਨਾ। ਤੇ ਉਸੇ ਤਰੀਕਾ ਨਾਲ ਉਹਨਾਂ ਨੇ ਸਾਡਾ ਮਾਣ ਵੀ ਰੱਖਿਆ ਤੇ ਬਹੁਤ ਖੁਸ਼ ਨੇ ਸਾਡੇ ਇੱਧਰ ਸਾਰੀ ਫੈਮਿਲੀ ਵਾਲੇ ਵੀ, ਕਿਰਨ ਦੇ ਸਾਰੇ ਚਾਚੇ, ਤਾਏ, ਭੂਆ, ਮਾਮੇ, ਹਨਾ।
ਹੂੰ ਹਾਂ। ਕਿਉਂਕਿ ਸਾਡੇ ਚਾਚੇ ਤਾਇਆ ਜੀ ਉਹਨਾਂ ਨੂੰ ਸਭ ਨੂੰ ਇਹੀ ਕਿ ਅਸੀਂ ਸਾਦਾ ਵਿਆਹ ਕਰਨਾ, ਪਰ ਕਿਸੇ ਨੂੰ ਵੀ ਨਹੀਂ ਪਤਾ ਵੀ ਸਾਦਾ ਵਿਆਹ ਕਿੱਦਾਂ ਕਰਨਾ ਵਾ। ਸੋ ਇਸ ਕਰਕੇ ਮੇਰੇ ਚਾਚੇ ਤਾਇਆਂ ਨੇ ਸਾਰਿਆਂ ਨੇ, ਜਿੰਨੇ ਵੀ ਮਾਮੇ, ਮਾਸੀ, ਭੂਆ ਜਿੰਨੇ ਵੀ ਆਏ ਸੀ ਨੇ, ਸਾਰੇ ਵਿਆਹ ਵੇਖ ਕੇ ਮਤਲਬ ਉਹਨਾਂ ਨੇ ਕਿਹਾ, ਰੂਹ ਖੁਸ਼ ਹੋ ਗਈ ਸਾਰਿਆਂ ਦੀ ਵੀ ਹਾਂ ਇਦਾਂ ਵਿਆਹ ਹੋਣੇ ਚਾਹੀਦੇ ਨੇ। ਵਿਆਹ ਅਸੀਂ ਸਵੇਰੇ ਪਤਾ ਨਹੀਂ ਕਿੰਨੇ ਵਜੇ ਚੱਲੇ ਸੀ ਆਪਾਂ ਘਰੋਂ, 7:30 ਚੱਲੇ ਸੀ ਤੇ ਆਪਾਂ ਮਤਲਬ 10 11 11 ਦੇ ਵਿੱਚ ਵਿੱਚ ਪਹੁੰਚ ਗਏ ਸੀ ਤੇ ਚਾਹ ਪਾਣੀ ਛਕੀ, ਪੰਗਤ ਦੇ ਵਿੱਚ ਚਾਹ ਪਾਣੀ ਛਕੀ ਤੇ ਨਾਲ ਫਿਰ ਆਨੰਦ ਕਾਰਜ ਹੋਣ ਲੱਗੇ।
ਆਪਾਂ 7:30।
ਤੇ ਮਤਲਬ ਤੁਸੀਂ ਮੰਨਣਾ ਨਹੀਂ, ਅਸੀਂ 2 ਵਜੇ ਵਿਹਲੇ ਵੀ ਹੋ ਗਏ ਸੀ ਸਾਰਾ ਕੁਝ ਕਰਨ ਤੋਂ ਬਾਅਦ, ਤੇ 3 ਵਜੇ ਹੀ ਤੁਰ ਪਏ ਸੀ ਕੁੜੀ ਦੇ ਘਰੋਂ ਤੇ ਘਰੇ ਹੀ ਵਾਪਸ ਸ਼ਾਮ ਨੂੰ ਆ ਵੀ ਗਏ ਸੀ ਘਰੇ, 7 ਵਜੇ ਘਰੇ ਪਹੁੰਚ ਗਏ।
ਬਿਲ 7 ਵਜੇ ਘਰ ਪਹੁੰਚ ਗਏ।
ਮਤਲਬ ਆ ਸਿੰਪਲ ਸਾਦਾ ਵਿਆਹ ਜਿਹੜਾ ਕਿ ਸਾਡੇ ਗੁਰੂ ਮਹਾਰਾਜ ਨੇ ਜਿੱਦਾਂ ਮੰਨ ਲਓ ਜਿਹੜੀ ਸਿੱਖ ਰਹਿਤ ਮਰਿਆਦਾ ਜਿਹੜੀ ਤੁਹਾਨੂੰ ਦੱਸੀ ਹੈ ਕਿ ਬੁੱਕ ਆ, ਜਿਹੜੀ ਸਾਡੀ ਕਿਤਾਬ ਛਪੀ ਗਈ ਸੀ ਸਿੱਖ ਰਹਿਤ ਮਰਿਆਦਾ, ਉਹਦੇ ਵਿੱਚ ਸਾਰੇ ਚੀਜ਼ਾਂ ਦੱਸੀਆਂ ਹੋਈਆਂ, ਉਹਦੇ ਵਿੱਚ ਆਨੰਦ ਸੰਸਕਾਰ ਦੱਸੇ ਹੋਏ ਨੇ ਵੀ ਕਿੱਦਾਂ ਕਰਨੇ ਆਨੰਦ ਕਾਰਜ, ਤੇ ਅਸੀਂ ਉਦਾਂ ਹੀ ਕੀਤੇ ਨੇ। ਤੇ ਅਸੀਂ ਵੀ ਤੁਹਾਡੇ ਗਾੜੀ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਇਦਾਂ ਹੀ ਸਾਦੇ ਵਿਆਹ ਕਰੋ। ਇੱਕ ਦਿਨ ਦਾ ਜਿਹੜਾ ਖਰਚਾ ਵਾ, ਆਪਾਂ ਸਾਰੀ ਉਮਰ ਲੱਗ ਜਾਂਦੀ ਹੈ ਲੱਖਾਂ ਰੁਪਏ ਜੋੜਨ ਲੱਗਿਆ, ਤੇ ਅਸੀਂ ਇੱਕ ਦਿਨ 'ਚ ਉਡਾ ਦਿੰਨੇ ਆ। ਠੀਕ ਆ, ਕਈਆਂ ਕੋਲ ਬਹੁਤ ਜ਼ਿਆਦਾ ਪੈਸਾ ਹੁੰਦਾ ਵਾ ਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਪੈਸਾ ਸਾਂਭ ਕੇ ਰੱਖੋ। ਸਹੀ ਗੱਲ ਆ, ਆਉਣ ਵਾਲਾ ਸਮਾਂ ਸਾਨੂੰ ਨਹੀਂ ਪਤਾ ਕਿੱਦਾਂ ਦਾ ਹੋਣਾ ਵਾ। ਸੋ ਇਸ ਕਰਕੇ ਸਾਡੀ ਇਹੀ ਅਰਜ਼ ਆ ਕਿ ਸਾਦੇ ਵਿਆਹ ਕਰੋ ਤੇ ਇਹੋ ਹੀ ਕਹਿਣਾ ਚਾਹੁੰਦੇ ਹਾਂ ਅਸੀਂ।
ਇੱਕ ਚੀਜ਼ ਮੈਂ ਵਿੱਚ ਐਡ ਔਨ ਕਰਨਾ ਚਾਹੁੰਦਾ ਵੀ ਕਿਰਨ ਨੇ ਕਹੀ ਆਉਣ ਵਾਲਾ ਸਮਾਂ ਪਤਾ ਨਹੀਂ ਕਿੱਦਾਂ ਦਾ ਹੋਣਾ। ਜਿਹੜਾ ਪੈਸਾ ਤੁਸੀਂ ਇੱਕ ਦਿਨ ਦੇ ਵਿਆਹਾਂ ਤੇ ਲੱਖਾਂ ਰੁਪਏ ਲਾਣੇ ਨੇ ਨਾ, ਜਾਂ ਤਾਂ ਜੇ ਤੁਹਾਡੇ ਕੋਲ ਵੱਧ ਥੋੜੇ ਪੈਸੇ ਹੈਗੇ ਨੇ, ਉਹ ਦੇਖੋ ਪਰਮਾਤਮਾ ਨੇ ਕਈਆਂ ਨੂੰ ਬਹੁਤ ਬਖਸ਼ਿਸ਼ ਕੀਤੀ ਹੋਈ ਹੈ, ਕਈਆਂ ਤੇ ਬਹੁਤ ਬਖਸ਼ਿਸ਼ ਹੈ। ਤੁਸੀਂ ਜਾਂ ਤਾਂ ਕਿਸੇ ਹੋਰ ਗਰੀਬ ਧੀਆਂ ਦੇ ਵਿਆਹ ਕਰਵਾ ਦਿਓ ਨਾਲ ਆਪਣੇ, ਠੀਕ ਹੈ, ਗਰੀਬ ਧੀਆਂ ਦੇ ਵਿਆਹ ਕਰਵਾ ਦਿਓ ਨਾਲ, ਉਹਨਾਂ ਦੇ ਇੱਕ ਡੋਨੇਸ਼ਨ ਹੀ ਹੋ ਗਈ, ਜਾਂ ਫਿਰ ਆਪਣੇ ਬੱਚਿਆਂ ਨੂੰ ਕੋਈ ਫੈਕਟਰੀ, ਛੋਟੀ ਮੋਟੀ ਫੈਕਟਰੀ, ਕੋਈ ਕਾਰਖਾਨੇ ਖੋਲ੍ਹ ਕੇ ਦੇ ਦਿਓ, ਜਿਹੜੇ ਉਹਨਾਂ ਦੇ ਅੱਗੇ ਫਿਊਚਰ ਉਹ ਕਿਸੇ ਨੂੰ ਰੁਜ਼ਗਾਰ ਵੀ ਦੇਣ, ਕਿਸੇ ਨੂੰ ਵੀ ਰੁਜ਼ਗਾਰ ਮਿਲੇਗਾ, ਉਹ ਵੀ ਚੱਲਣਗੇ, ਤਰੱਕੀਆਂ ਹੋਣਗੀਆਂ। ਇਸ ਚੀਜ਼ ਦਾ ਖਾਸ ਕਰਕੇ ਦੋਸਤੋ ਧਿਆਨ ਰੱਖਾਂਗੇ ਆਪਾਂ ਸਾਰੇ ਜਣੇ ਰਲ ਕੇ।
ਜਾਂ ਫਿਰ ਪਿੰਡ ਵਿੱਚ ਕੋਈ ਗਰੀਬ ਪਰਿਵਾਰ ਆ ਜਿਹੜਾ ਤੁਹਾਨੂੰ ਲੱਗਦਾ ਕਿ ਬਹੁਤ ਗਰੀਬ ਆ, ਹਨਾ, ਉਹਨੂੰ ਤੁਸੀਂ ਆਪਣੇ ਤੌਰ ਤੇ ਕੋਈ ਵੀ ਮਦਦ ਕਰ ਦਿਓ ਜੋ ਤੁਹਾਡਾ ਦਿਲ ਕਰਦਾ ਦੇਣ ਨੂੰ ਸ਼ਰਧਾ। ਸੋ ਇਸ ਜੇ ਤੁਹਾਡੇ ਮਹਾਰਾਜ ਨੇ ਬਹੁਤ ਬਖਸ਼ਿਸ਼ ਕੀਤੀ, ਤੁਹਾਡੇ ਤੇ ਪੈਸਾ ਦਿੱਤਾ, ਹਨਾ, ਉਹਨੇ ਮਿਹਨਤ ਤੇ ਤੁਹਾਡੀ ਫਲ ਲਾਏ ਆ, ਤੇ ਤੁਸੀਂ ਇਸ ਰਸਤੇ ਕਿਸੇ ਨਾ ਕਿਸੇ ਦਾ ਪੁੰਨ ਕਰ ਦਿਓ। ਇਸ ਤੋਂ ਵੱਡਾ ਪੁੰਨ ਜਿਹੜਾ ਵਾ ਉਹ ਕੋਈ ਨਹੀਂ ਹੁੰਦਾ। ਤੇ ਇਹੋ ਹੀ ਆਪਾਂ ਤੁਹਾਨੂੰ ਕਵਾਂਗੇ। ਤੇ ਅੱਗੇ ਚਲੋ ਵੇਖਦੇ ਆ ਹੁਣ ਅੱਗੇ ਜਿਹੜਾ ਘਰੇ ਪਾਰਟੀ ਆ ਸਾਡੀ, ਉਹ ਵੀ ਵੇਖਿਓ।
ਤੇ ਹੁਣ ਹਾਂ, ਹੁਣ ਸਾਡੀ 8 ਤਰੀਕ ਨੂੰ, ਮਤਲਬ ਇਹ ਵਲੋਗ ਜਿਹੜੇ ਤੁਸੀਂ ਦੇਖ ਰਹੇ ਹੋ ਨਾ, ਇਹ ਤਾਂ ਬਾਅਦ ਚ ਦੇਖ ਰਹੇ ਹੋ, ਕਿਉਂਕਿ ਜਦੋਂ ਅਸੀਂ ਇਹ ਵਲੋਗ ਸ਼ੂਟ ਕਰ ਰਹੇ ਹਾਂ ਸਾਡੇ ਕੋਲ ਟਾਈਮ ਨਹੀਂ ਗਿਆ ਐਡੀਟਿੰਗ ਕਰਕੇ ਇਹਨੂੰ ਪਾਉਣ ਦਾ। ਵਿਆਹ ਦੇ ਸਾਰੇ ਜਿਹੜੇ ਪ੍ਰੋਗਰਾਮ ਨਿਬੜ ਜਾਣਗੇ। ਕੱਲ ਪਰਸੋਂ ਹੈਗੇ ਸਾਡੇ ਇੱਥੇ ਸੁਖਮਨੀ ਸਾਹਿਬ ਦਾ ਪਾਠ, ਉਹ ਅਸੀਂ ਸਾਡੇ ਰਿਸ਼ਤੇਦਾਰ ਆਣਗੇ, ਸਾਰੇ ਰਿਸ਼ਤੇਦਾਰ, ਉਦੋਂ ਵੀ ਅਸੀਂ ਇੱਥੇ ਆਪਣਾ ਕਰਕੇ ਸਾਰਾ ਪ੍ਰੋਗਰਾਮ, ਉਸ ਤੋਂ ਬਾਅਦ ਅਸੀਂ ਵਿਹਲੇ ਹੋਵਾਂਗੇ, ਫਿਰ ਅਗਲੇ ਕਾਰਜ ਚੱਲਣਗੇ। ਤੇ ਹੁਣ ਤੁਹਾਨੂੰ ਮਿਲਾਉਂਦੇ ਹਾਂ ਜੀ ਵਿਆਹ ਦੀ ਨਵੀਂ ਜੋੜੀ ਦੇ ਨਾਲ, ਸਿਮਰਤਪਾਲ ਸਿੰਘ ਤੇ ਬੀਬੀ ਗਗਨਦੀਪ ਕੌਰ ਜੀ। ਲਓ ਜੀ, ਮਿਲੋ ਸਾਡੇ ਇਸ ਵਿਆਹ ਵਾਲੇ ਜੋੜੇ ਨੂੰ, ਸਾਡੀ ਨਵੀਂ ਜੋੜੀ ਤੇ ਨਾਲ ਸਾਡੇ ਘਰ ਦਾ ਨਵਾਂ ਸਦੱਸਿਆ ਗਗਨਦੀਪ ਕੌਰ। ਇਹਨਾਂ ਨੂੰ ਹੁਣ ਤੁਸੀਂ ਜ਼ਰੂਰ ਸਾਡੇ ਵਲੋਗਾਂ 'ਚ ਦੇਖੋਗੇ। ਦੇਖੋ, ਪਹਿਲਾਂ ਸਿਮਰਤਪਾਲ ਸਿੰਘ ਇਕੱਲਾ ਹੁੰਦਾ ਸੀ, ਹੁਣ ਸਾਡੀ ਛੋਟੀ ਭੈਣ, ਮਤਲਬ ਮੇਰੀ ਤਾਂ ਛੋਟੀ ਭੈਣ ਹੀ ਲੱਗੀ ਤੇ ਨਾਲ ਕਿਰਨ ਦੇ ਭਰਜਾਈ ਲੱਗੇ।
ਮੇਰੀ ਵੀ ਭੈਣ ਹੀ ਆ।
ਹਾਂ, ਭੈਣ ਹੀ ਹੈ।
ਚਲੋ, ਜਿਹੜਾ ਰਿਸ਼ਤਾ ਜੋ ਬਣਿਆ ਉਹ ਤੇ ਹੈ, ਪਰ ਸਾਡਾ ਜਿਹੜਾ ਪਿਆਰ ਉਹ ਭੈਣਾਂ ਵਾਲਾ ਹੀ ਆ।
ਬਿਲਕੁਲ ਬਿਲਕੁਲ। ਸੋ ਇਹਨਾਂ ਨੂੰ ਤੁਹਾਨੂੰ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ ਦੋਨਾਂ ਨੂੰ। ਹਾਏ ਹਾਏ, ਤੁਹਾਨੂੰ ਵੀ ਹੈ। ਕਿੰਨਾ ਸ਼ਰੀਫ ਲੱਗ ਰਿਹਾ ਜੀ ਮੈਂ।
ਉਹ ਵੀ ਸੰਗਦੇ ਨੇ ਬਹੁਤ।
ਦੇਖੋ, ਇਹ ਨਵਾਂ ਨਵਾਂ ਤਾਂ ਸੰਗਦਾ ਹੀ ਹੈ ਬੰਦਾ, ਹੈ ਨਾ?
ਨਾ।
ਸੋ ਬੱਚਿਓ, ਦੱਸੋ ਵੀ ਤੁਹਾਨੂੰ ਦੋਨਾਂ ਨੂੰ ਜਿਹੜਾ ਆਪਾਂ ਤੁਹਾਡਾ ਵਿਆਹ ਕੀਤਾ, ਤੁਸੀਂ ਕਿੰਨੇ ਕੁ ਵਧੀਆ ਲੱਗਿਆ ਤੁਹਾਨੂੰ ਇਦਾਂ ਦਾ ਵਿਆਹ ਕਰਵਾ ਕੇ?
ਬਹੁਤ ਵਧੀਆ।
ਬਹੁਤ ਵਧੀਆ। ਗਗਨ, ਤੁਹਾਨੂੰ ਅੱਛਾ ਲੱਗਿਆ?
ਹਾਂਜੀ, ਬਹੁਤ।
ਤੁਹਾਨੂੰ ਇਹ ਤਾਂ ਨਹੀਂ ਵੀ ਅਸੀਂ ਤੁਹਾਨੂੰ ਤੁਹਾਡੇ ਮੰਮੀ ਡੈਡੀ ਨੂੰ ਕਿਹਾ ਸੀ ਵੀ ਤੁਹਾਨੂੰ ਤੁਹਾਡੇ ਦਿਲ ਤੇ ਕੋਈ ਏਦਾਂ ਦੀ ਗੱਲ ਆਈ ਵੀ ਤੁਹਾਡੇ ਕੋਈ ਸ਼ੌਂਕ ਸਨ ਜਾਂ ਏਦਾਂ ਦੀਆਂ ਕੋਈ ਗੱਲਾਂ? ਨਹੀਂ ਨਾ? ਆਏ ਆਏ, ਕਿੰਨਾ ਸ਼ਰਮਾ ਰਹੇ ਨੇ ਬੱਚੇ।
ਇਹਨਾਂ ਦਾ ਇਹੀ ਸ਼ੌਂਕ ਸੀ ਕਿ ਇਦਾਂ ਵਿਆਹ ਹੋਵੇ।
ਹਾਂ,
ਇਹ ਵੱਡੀ ਗੱਲ ਹੈ।
ਇਹਨਾਂ ਦਾ ਹੀ ਸ਼ੌਂਕ ਸੀ, ਹਾਂ, ਇਹਨਾਂ ਦਾ ਇਹੀ ਸ਼ੌਂਕ ਸੀ।
ਹੋਰ।
ਤੇ ਮੰਮੀ, ਤੁਸੀਂ ਹੁਣ ਆਪਣਾ ਮੁੰਡਾ ਵਿਆਹਿਆ ਹੈ।
ਹੂੰ
ਸਭ ਤੋਂ ਵੱਡੀ ਇੱਕ ਮਾਂ ਪਿਓ ਨੂੰ ਹੁੰਦੀ ਹੈ ਗੱਲ ਕਿ ਜਦੋਂ ਅਸੀਂ ਆਪਣਾ ਮੁੰਡਾ ਵਿਆਹਣਾ ਹੈ ਵੀ ਅਸੀਂ ਐਵੇਂ ਕਰਨਾ, ਉਵੇਂ ਕਰਨਾ। ਬਹੁਤੇ ਮਾਂ ਪਿਓ ਨੂੰ ਐਵੇਂ ਹੁੰਦਾ, ਮੁੰਡੇ ਵਾਲੇ ਜ਼ਿਆਦਾਤਰ ਕਰਦੇ ਨੇ।
ਹੂੰ ਹੂੰ।
ਤੁਹਾਨੂੰ ਕਿਵੇਂ ਦਾ ਸੀ ਵੀ ਜੋ ਤੁਸੀਂ ਸੋਚਿਆ ਸੀ ਉਹ ਤੁਹਾਡਾ ਸੁਪਨਾ ਪੂਰਾ ਹੋਇਆ ਸਿੰਪਲ ਵਿਆਹ ਦਾ?
ਸਿੰਪਲ ਵਿਆਹ ਦਾ। ਹਾਂ, ਇਹ ਵੀ ਅਸੀਂ 20 ਸਾਲ ਹੋ ਗਏ ਸਾਨੂੰ ਸੰਗਤ ਕਰਦੇ ਨੇ ਬਾਬਾ ਜੀ ਦੀ। ਤੇ ਸਾਨੂੰ ਮਤਲਬ ਇਹੋ ਹੀ ਸੁਣਨ ਨੂੰ ਮਿਲਦਾ ਸੀ, ਅਸੀਂ ਵੇਖਦੇ ਸੀ, ਵਿਆਹ ਵੀ ਵੇਖਦੇ ਸੀ, ਅਸਾਂ
ਹਾਂਜੀ ਹਾਂਜੀ।
ਵੀ ਕਿੱਦਾਂ ਹੁੰਦੇ ਨੇ।
ਸਭ ਕੁਛ ਹੀ ਮਤਲਬ ਵੇਖਿਆ ਹੋਇਆ। ਤੇ ਸਾਨੂੰ ਵੀ ਰੀਝ ਸੀਗੀ ਵੀ ਅਸੀਂ ਇਸ ਤਰ੍ਹਾਂ ਹੀ ਸਿਮਰਤ ਨੂੰ ਵੀ ਖਾਸ ਕਰਕੇ ਵੀ ਅੰਮ੍ਰਿਤਧਾਰੀ ਕੁੜੀ ਲੈਣੀ ਹੈ ਮੈਂ, ਮੈਨੂੰ ਕੁਛ ਨਹੀਂ ਚਾਹੀਦਾ, ਤੇ ਨੇਕ ਹੋਵੇ ਜਿਹੜੀ ਮੰਮੀ ਸਾਡੇ ਪਰਿਵਾਰ ਦੇ ਵਿੱਚ ਆਣ ਕੇ ਤੇ ਇਹ ਘੁਲ ਮਿਲ ਜਾਵੇ ਜਿਵੇਂ, ਹਨਾ।
ਹੂੰ ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਉਹ ਪਰਮਾਤਮਾ ਨੇ ਚਲੋ ਕਿਰਪਾ ਕੀਤੀ ਆ, ਇਹਨਾਂ ਦੇ ਸੰਜੋਗ ਇਹਨਾਂ ਦੇ ਬਣਾਏ ਜਿਵੇਂ, ਤੇ ਮੇਲ ਮੇਲ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਵੇਂ ਮਤਲਬ ਇਹਨਾਂ ਦੇ ਇੱਕੋ ਜਿਹੇ ਹੀ, ਮਤਲਬ ਸਿਮਰਤ ਜਿਵੇਂ ਉਵੇਂ ਗਗਨ, ਵੀ ਐ ਸੇਮ ਹੀ ਇਹਨਾਂ ਦੀ ਮਤਲਬ ਵਿਚਾਰ
ਬਿਲਕੁਲ ਬਿਲਕੁਲ। ਸੁਭਾਅ, ਵਿਚਾਰ।
ਮਹਾਰਾਜ ਨੇ ਸੰਜੋਗ ਹੀ ਵਿਚਾਰ, ਮਤਲਬ ਸਮਝ ਲਓ ਮਹਾਰਾਜ ਨੇ ਸੰਜੋਗ ਹੀ ਇਦਾਂ ਦੇ ਬਣਾਏ ਨੇ ਦੋਵਾਂ ਦੇ, ਹਨਾ।
ਵਿਚਾਰ ਵਿਚਾਰ। ਹਾਂ ਹਾਂ, ਬਣਾਏ
ਚਲੋ।
ਬਿਲਕੁਲ।
ਵਿਚਾਰ ਵੀ ਮਿਲਦੇ, ਸਾਰਾ ਕੁਛ ਐਂ ਹੀ ਹੈ ਨਾ
ਹਾਂ।
ਇਹ ਦੋਨੋਂ ਗੁਰਸਿੱਖ ਰੂਪ ਦੇ ਵਿੱਚ ਨੇ, ਅੰਮ੍ਰਿਤਧਾਰੀ ਨੇ, ਔਰ ਸਾਡੇ ਗਗਨ ਨੇ ਵੀ ਦਮਾਲਾ ਸਜਾਇਆ ਹੋਇਆ ਹੈ ਤੇ ਬੜੀ ਕਿਰਪਾ ਹੈ ਮਹਾਰਾਜ ਦੀ ਦੋਨਾਂ ਦੇ ਉੱਪਰ।
ਮਹਾਰਾਜ।
ਤੇ ਮੰਮੀ ਖੁਸ਼ ਹੋ? ਤੇ ਤੁਸੀਂ ਕੀ ਜਿਹੜੇ ਆਪਾਂ ਨੂੰ ਦੇਖ ਰਹੇ ਨੇ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਬਹੁਤ। ਮੈਂ ਤੇ ਇਹੀ ਕਹਾਂਗੀ ਵੀ ਤੁਸੀਂ ਐਸਾ ਹੀ ਕੋਈ ਪਰਿਵਾਰ ਲੱਭੋ, ਐਸਾ ਹੀ ਗੁਰਸਿੱਖ ਪਰਿਵਾਰ ਲੱਭ ਕੇ ਗੁਰਸਿੱਖ ਕੁੜੀ ਲੱਭੋ, ਤੇ ਜੇ ਤੁਹਾਡਾ ਆਪਣਾ ਪਰਿਵਾਰ ਗੁਰਸਿੱਖ ਵਾ ਜਾਂ ਆਪਣਾ ਬੱਚਾ ਤੁਹਾਡਾ ਗੁਰਸਿੱਖ ਵਾ, ਤੇ ਉਹ ਐਵੇਂ ਵੀ ਸਾਡੇ ਵਾਂਗੂ ਹੀ ਸਾਰੇ ਕਰਨ,
ਹਮ।
ਬਿਲਕੁਲ।
ਹਨਾ।
ਤੇ ਜੇ ਗੁਰਸਿੱਖ ਨਹੀਂ ਵੀ ਹੈਗੇ ਤਾਂ ਮੇਰੇ ਹਿਸਾਬ ਨਾਲ ਤਾਂ ਵੀ ਵਿਆਹ
ਹਾਂ, ਸਿੰਪਲ।
ਸਿੰਪਲ।
ਤਾਂ ਸਿੰਪਲ ਕਰੋ, ਹੈਨਾ?
ਸਿੰਪਲ, ਹਾਂ, ਬਸ ਚੁੰਨੀ ਚੜਾ ਕਰਕੇ ਲੈ ਕੇ ਆਓ ਘਰੇ।
ਸਿੰਪਲ ਕਰੋ, ਹਾਂ।
ਚੁੰਨੀ ਚੜਾ ਕਰਕੇ ਲੈ ਕੇ ਆਓ, ਕਦੇ ਕਿਸੇ ਤੋਂ ਮੰਗ ਨਾ ਕਰੋ।
ਹਾਂ
ਦੇਖੋ, ਇੱਕ ਰੀਤ ਹੈ, ਜੇ ਤੁਸੀਂ ਕਿਸੇ ਦੀ ਧੀ ਨੂੰ ਲੈ ਕੇ ਆਏ ਹੋ ਨਾ ਸਿਰਫ ਸਾਦਾ ਵਿਆਹ ਕਰਕੇ, ਦੇਖੋ ਉਹਨਾਂ ਆਨੰਦ ਕਾਰਜ ਕਰੋ, ਇਹ ਚੁੰਨੀ ਚੜਾਵੇ ਸੀ ਕਹਿ ਦਿੰਦੇ ਆਪਾਂ, ਇੱਕ ਉਹ ਹੁੰਦਾ ਰਸਮਾਂ ਸਾਡੇ ਵਿੱਚ ਨਹੀਂ ਹੁੰਦੀਆਂ, ਇਹ ਸਿੱਖਾਂ ਦੇ ਵਿੱਚ ਨਹੀਂ ਹੁੰਦੀਆਂ, ਆਪਣੇ ਆਪਾਂ ਅਡੋਪਟ ਕੀਤੀਆਂ ਨੇ ਦੂਸਰੇ ਧਰਮਾਂ ਤੋਂ ਜਾਂ ਜਿਨ੍ਹਾਂ ਦੇ ਉਹ ਰੀਤੀ ਰਿਵਾਜ ਉਹਨਾਂ ਦੇ ਹੁੰਦੇ ਨੇ, ਆਪਾਂ ਅਡੋਪਟ ਕਰ ਚੁੱਕੇ ਆ ਕਈ ਚੀਜ਼ਾਂ ਆਪਣੇ ਵੱਲੋਂ ਸ਼ੌਂਕ ਸ਼ੌਂਕ ਨੂੰ।
ਹਾਂ ਹਾਂ ਚੁੰਨੀ ਚੜਾਵਾ ਤਾਂ ਆਨੰਦ ਕਾਰਜ ਕਰਕੇ ਆਪਣੇ। ਹਾਂਜੀ ਹਾਂਜੀ ਹਾਂ। ਹਾਂ ਨਹੀਂ। ਹਾਂ। ਹੂੰ ਹੂੰ।
ਡੈਡੀ ਨੂੰ ਪੁੱਛਣਾ ਚਾਹਾਂਗਾ, ਡੈਡੀ ਤੁਹਾਨੂੰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ ਨਾ?
ਡੈਡੀ ਖੁਸ਼ ਬੜੇ।
ਨਾ ਡੈਡੀ ਖੁਸ਼ ਨੇ।
ਡੈਡੀ ਬਹੁਤ
ਮੈਨੂੰ ਲੱਗਦਾ ਕਿ ਗਗਨ ਦੀ ਡੈਡੀ ਨਾਲ ਬਹੁਤ ਜ਼ਿਆਦਾ ਬਣੇਗੀ।
ਨਹੀਂ, ਮੰਮੀ ਨਾਲ ਵੀ ਬਣੂਗੀ।
ਨਹੀਂ ਨਹੀਂ, ਦੇਖੋ ਮੰਮੀ ਨਾਲ ਤਾਂ ਬਣਦੀ ਏ, ਡੈਡੀ ਕਿਉਂਕਿ ਸਾਰਾ ਦਿਨ
ਹਾਂ
ਹਾਂ
ਡੇ ਨਾਈਟ ਡੈਡੀ ਬਾਣੀ ਚਲਾਉਂਦੇ ਨੇ।
ਹਾਂ
ਹੁਣ ਵੀ ਮੈਂ ਡੈਡੀ ਨੂੰ ਕਿਹਾ ਡੈਡੀ ਥੋੜ੍ਹਾ ਜਿਹਾ ਮਿਊਟ ਕਰੋ, ਰੀਜ਼ਨ ਕੀ ਸੀ ਕਈ ਵਾਰ ਕਾਪੀਰਾਈਟ ਆ ਜਾਂਦਾ ਹੈ
ਹਾਂ।
ਨਹੀਂ, ਹਾਂ।
ਵਲੌਗ ਦੇ ਉੱਪਰ, ਤੇ ਡੈਡੀ ਸਾਰਾ ਦਿਨ ਬਾਣੀ ਸੁਣਦੇ ਨੇ ਔਰ ਗਗਨ ਵੀ ਬਹੁਤ ਬਾਣੀ ਪੜ੍ਹਦੀ ਹੈ। ਸੋ ਡੈਡੀ ਨਾਲ ਤੇ ਮੰਮੀ ਨਾਲ ਦੋਨਾਂ ਨਾਲ ਹੀ ਬਣੇਗੀ, ਜਿਵੇਂ ਦਾ ਗਗਨ ਦਾ ਸੁਭਾਅ ਹੈ ਤੇ ਮੇਰੇ ਹਿਸਾਬ ਨਾਲ ਸਾਰਿਆਂ ਨਾਲ ਬਣੂਗੀ ਤੇ ਬਣਨੀ ਚਾਹੀਦੀ ਵੀ ਹੈ।
ਹੋਰ।
ਤੇ ਨਾਲੇ ਮੈਂ ਇੱਥੇ ਮਤਲਬ ਇੱਕ ਗੱਲ ਇਹ ਵੀ ਕਰਨਾ ਚਾਹੁੰਦੀ ਆ ਕਿ ਜਿਵੇਂ ਮੰਨ ਲਓ ਕਈ ਆਪਣੇ ਰਿਸ਼ਤੇਦਾਰਾਂ ਵਿੱਚ ਹੀ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਤੇਲ ਨਹੀਂ ਚਾੜਿਆ, ਵਟਣਾ ਨਹੀਂ ਲਾਇਆ ਤੇ ਇਦਾਂ ਮਹਿੰਦੀ ਨਹੀਂ ਲਾਈ। ਇਦਾਂ ਦਾ ਅਸੀਂ ਕੁਛ ਨਹੀਂ ਕੀਤਾ। ਸਾਦਾ ਵਿਆਹ, ਮਤਲਬ ਸਿੰਪਲ ਸੇਮ ਡੇ ਹੀ, ਮਤਲਬ ਸੇਮ ਡੇ ਹੀ ਆਪਾਂ ਮਤਲਬ ਜਿਹੜਾ ਜਿੱਦਣ ਆਨੰਦ ਕਾਰਜ ਸੀ ਉਦਣ ਹੀ ਸਮਝਿਆ ਕਿ ਸਾਡੇ ਘਰ 'ਚ ਵਿਆਹ ਵਾ।
ਵਿਆਹ ਹੈ।
ਕੋਈ 4 ਦਿਨ ਪਹਿਲਾਂ ਕੋਈ ਸ਼ਗਨ ਵਿਹਾਰ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਇਹ ਕੁਛ ਨਹੀਂ ਹੈਗਾ ਸਾਡੇ ਆਨੰਦ ਕਾਰਜ ਵਿੱਚ, ਠੀਕ ਆ।
ਮੈਂ ਇੱਕ ਗੱਲ ਕਹਿਣਾ, ਦੇਖੋ ਸ਼ਗਨ ਜਿਹੜਾ ਕੀਤਾ ਦੋਨੋਂ ਮਾਵਾਂ ਨੇ, ਉਹ ਲੜਕੀ ਦੀ ਮਾਂ ਤੇ ਮੁੰਡੇ ਦੀ ਮਾਂ ਨੇ, ਕਿ ਸ਼੍ਰੀ ਸਾਹਿਬ ਗਿਫਟ ਕੀਤੇ, ਕੜਾ, ਪੰਜ ਕਕਾਰ ਇੱਕ ਦੂਸਰੇ ਨੂੰ ਐਜ਼ ਆ ਗਿਫਟ ਦੇ ਵਿੱਚ ਦਿੱਤੇ, ਜੋ ਕਿ ਬਣਦੇ ਵੀ ਨੇ ਪੰਜ ਕਕਾਰ, ਹੈ ਨਾ।
ਹਾਂ, ਪੰਜ ਕਕਾਰ ਇੱਕ ਮਤਲਬ ਇਹ ਆ ਸਾਡਾ ਜਿਹੜੇ ਪੰਜ ਕੰਕਾਰ ਜਿਵੇਂ ਸ਼ਿੱਪੀ ਕਹਿ ਰਹੇ ਆਪਾਂ ਗਿਫਟ ਕੀਤੇ ਨੇ, ਆਪਾਂ ਇੱਕ ਦੂਜੇ ਨੂੰ ਇਹਨਾਂ ਨੇ ਕੀਤੇ ਨੇ, ਇਹ ਸਾਡਾ ਅਸਲੀ ਗਹਿਣਾ ਵਾ। ਮਤਲਬ ਜਿਹੜਾ ਗਹਿਣਾ ਅਸੀਂ ਦਿੰਨੇ ਆ ਨਾ ਬੇਸਿਕਲੀ, ਇਹ ਆ ਅਸਲੀ ਗਹਿਣਾ ਜਿਹੜਾ ਇਹਨਾਂ ਨੇ।
ਨਹੀਂ ਹੁਣ ਦੱਸੋ ਮੇਰੀ ਛੋਟੀ ਭੈਣ ਕੀ ਮਾੜੀ ਲੱਗਦੀ ਹੈ ਬਿਨਾਂ ਮੇਕਅਪ ਤੋਂ?
ਹੋਰ।
ਨਹੀਂ ਆ।
ਵਿਆਹ ਦੇ ਵਿੱਚ ਕੋਈ ਚੂੜਾ ਨਹੀਂ ਪਾਇਆ, ਕੋਈ ਮੇਕਅਪ ਨਹੀਂ ਕੀਤਾ।
ਹਾਂ, ਕੋਈ ਚੂੜਾ ਨਹੀਂ, ਹਾਂ
ਦੇਖੋ ਕਿਆ ਸੋਹਣਾ ਪਰਮਾਤਮਾ ਨੇ ਜੋ ਚਿਹਰਾ ਦਿੱਤਾ, ਅਸਲੀ ਚਿਹਰਾ।
ਹਾਂ, ਕੋਈ ਚੂੜੇ ਦੀ ਰਸਮ ਨਹੀਂ, ਕੋਈ ਕੁਛ ਨਹੀਂ ਆ।
ਔਰ ਅੱਛੀ ਜੋੜੀ, ਬਹੁਤ ਸੋਹਣੀ। ਸਾਰਿਆਂ ਨੇ ਇੱਕ ਗੱਲ ਕਹੀ ਹੈ ਕਿ ਬਹੁਤ ਖੁਸ਼ ਹੋਇਆ, ਆਨੰਦ ਆਇਆ ਇਹ ਵਿਆਹ ਦੇ, ਕਿਉਂਕਿ ਇਹ ਸੀ ਵਿਲੱਖਣ ਵਿਆਹ।
ਹੂੰ ਹੂੰ। ਬਸ ਬਸ ਉਹੀ।
ਕਿਉਂਕਿ ਆਪਾਂ ਹੋਰ ਤਰ੍ਹਾਂ ਦੇ ਵਿਆਹ ਤਾਂ ਰੈਗੂਲਰ ਜਾਂਦੇ ਆ, ਡੀਜੇ, ਸ਼ੋਰ ਸ਼ਰਾਬਾ, ਔਰ ਸ਼ਾਮ ਨੂੰ ਆ ਕੇ ਸਾਰੇ ਉਲਟੀਆਂ ਕਰ ਰਹੇ ਹੁੰਦੇ ਨੇ।
ਹਾਂ, ਸੱਚੀ ਗੱਲ ਵਾ, ਸੱਚੀ ਗੱਲ।
ਨਹੀਂ ਸਹੀ ਗੱਲ ਹੈ ਨਾ ਡੈਡੀ?
ਹਾਂ।
ਮਤਲਬ ਇਹ ਐਸਾ ਵਿਆਹ ਸੀ ਕਿ ਸਾਰੇ ਜਿੰਨੇ ਵੀ ਰੂਹਾਂ ਆਈਆਂ ਸੀ ਸਾਰੀਆਂ ਖੁਸ਼ ਹੋ ਕੇ ਗਈਆਂ।
ਸਭ ਖੁਸ਼ ਹੋ ਕੇ ਗਏ।
ਇੱਧਰ ਵੀ ਗਗਨ ਦੀ ਫੈਮਿਲੀ 'ਚ ਵੀ ਤੇ ਸਾਡੀ ਫੈਮਿਲੀ 'ਚ ਵੀ ਸਾਰੇ ਬਹੁਤ ਖੁਸ਼ ਸੀ, ਕਿਸੇ ਨੇ ਕੋਈ ਮੱਥੇ ਵੱਟ ਨਹੀਂ ਪਾਇਆ ਵੀ ਇੰਨਾ
ਸਾਰੇ ਖੁਸ਼ ਹੋ ਕੇ ਗਏ ਨੇ।
ਨਹੀਂ ਚਲੋ,
ਜ਼ਿਆਦਾ ਉਹ ਸਾਦਾ ਵਿਆਹ ਸੀ ਸਾਡਾ।
ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਹੁਣ ਅੱਜ ਦਾ ਦਿਨ ਸਾਡੇ ਲਈ ਬੜਾ ਟਫ ਹੈ ਜੀ, ਖਿੱਚ ਕੇ ਕੰਮ ਕਰਨਾ।
ਹਾਂ।
ਉਹਦਾ ਟੈਂਟ ਲੱਗ ਰਿਹਾ ਕਿਉਂਕਿ ਕੱਲ੍ਹ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੈ, ਟੈਂਟ ਲੱਗ ਰਿਹਾ ਹਲਵਾਈ ਉੱਤੇ।
ਹੂੰ
ਦੂਸਰੇ ਨੰਬਰ ਤੇ ਮੀਂਹ ਆਉਣਾ ਕੱਲ੍ਹ, ਜੋ ਗੂਗਲ ਤੇ ਲਿਖਿਆ ਹੋਇਆ।
ਹੂੰ
ਫਿਰ ਅਸੀਂ ਸੈਟਿੰਗ ਕਰਦੇ ਫਿਰਦੇ ਸੀ ਤੇ ਮੁੰਡਾ ਕੁੜੀ ਬੈਠੇ ਨੇ ਆਰਾਮ ਨਾਲ ਚਾਹ ਛਕ ਰਹੇ ਨੇ ਤੇ ਅਸੀਂ ਬਾਹਰ ਲੱਗੇ ਨੇ ਭੰਡ ਤੇ ਪੰਜਾਬੀ ਵਿਰਸਾ ਸਾਡਾ, ਪੰਜਾਬੀ ਕਲਚਰ ਹੈ ਨਾ।
ਹੂੰ ਸਹੀ ਗੱਲ ਆ, ਉਹ ਹੀ ਹਾਂ।
ਆਓ ਤੁਹਾਨੂੰ ਭੰਡ ਦਿਖਾਉਂਦੇ ਆ, ਭੰਡ ਕਿਵੇਂ ਪਾਉਂਦੇ ਨੇ।
ਹੂੰ।
ਆ ਬਾਅਦ ਤੂੰ ਵੀ ਦੇਖ ਪਹਿਲੀ ਵਾਰ। ਆ ਜਾਓ, ਆ ਜਾਓ, ਆ ਜਾਓ। ਚਲੋ ਜੀ,
ਹੋਏ ਸੀ ਇਕੱਠੇ। ਤੂੰ ਵੀ ਨਹੀਂ ਸ਼ਰਾਬ ਦੇ ਦਿੱਤਾ ਤਾਂ ਮੇਰੇ ਭਾਈ ਕੁੜੀ ਹੋ ਜੇ ਬਰਾਤੀ ਤੁਹਾਨੂੰ ਖੁਸ਼ ਕਰ ਦੂੰ।
ਹਰ ਮੇਰੇ ਸਰਦਾਰਾਂ ਕੋ ਵੇਲਾਂ।
ਕਿੱਥੇ ਆ?
ਵੇਲਾਂ ਆਂਦੇ ਬੜੀਆਂ।
ਕਿੱਥੇ?
ਆਂਦੇ ਮਰੀ ਪਲਾਟ ਚ ਪਈਆਂ, ਜਿੰਨੀਆਂ ਮਰਜ਼ੀ ਲੈ ਜਾਓ।
ਬਸ ਕਰਿਆ ਕਰ। ਨਲਾਇਕ ਨਾ ਹੋਏ।
ਹੋਰ ਕੀ ਕਰਨਾ ਆ ਉਹਦੇ ਅੱਗੋਂ?
ਬਸ ਕਰਿਆ ਕਰ।
ਫੇਰ ਭੰਡਾ ਮੇਰੇ ਜੰਮਣ ਦੀ ਤਿਆਰੀ।
ਆ ਤੇਰੇ ਜੰਮਣ ਦੀ ਤਿਆਰੀ।
50,000 ਦਾਈ ਆ ਗਈ।
ਉਹ ਲੈ ਕੇ ਦਾਈ ਤੇ ਇੱਕ ਨਹੀਂ ਮਾਨ ਹੁੰਦੀ।
ਤੇ ਸਾਡਾ ਕੇਸ ਹੀ ਭਾਰਾ ਦੀ ਗੁਰੂਆ।
ਉਹ ਕੇਸ ਹੁੰਦਾ ਹੈ।
ਕੋਰਾ ਪੈਣ ਲੱਗ ਪਿਆ ਜੀ।
ਬਸ ਕਰਿਆ ਕਰ।
ਦਾਈ ਮੈਨੂੰ ਆਂਦੀ ਵੇ ਭੰਡਾ ਮਰਾਸੀਆ ਜੰਮ।
ਜੰਮ।
ਮੈਂ ਕਿਹਾ ਦਾਈਏ ਜੂਸ ਦਾ ਬਾਈਕਾਟ ਗੇਟੋਂ ਬਾਹਰ।
ਨਲਾਇਕਾ, ਤੇਰਾ ਜਨਮ ਧਾਰਨਾ ਸੀ, ਤੂੰ ਇਸ ਤਰ੍ਹਾਂ ਆਖਿਆ।
ਮੈਂ ਕਿਹਾ ਮੈਂ ਜੰਮਣਾ ਹੀ ਨਹੀਂ, ਕੋਰਾ ਬੜਾ ਪੈਂਦਾ, ਠੰਡ ਬੜੀ ਲੱਗਦੀ ਆ।
ਕਿਉਂ ਨਹੀਂ ਜੰਮਣਾ? ਬਸ ਕਰਿਆ ਕਰ। ਨਲਾਇਕ ਭੰਡ।
ਫੜ ਮੇਰੇ ਸਰਦਾਰਾਂ ਕੋ ਵੇਲਾਂ।
ਕਿੱਥੇ ਆ?
ਉਹ ਤੇ ਭੈਣਾਂ ਦੇ ਕਾਕੇ ਖੜਾਈ ਜਾਂਦੀ।
ਬਸ ਕਰਿਆ ਕਰ।
ਹੋਰ ਕੀ ਹੋਣ ਡਿਆ ਈ?
ਨਲਾਇਕ ਭੰਡ।
ਇਹੋ ਗੱਲਾਂ ਲੱਗਣ ਡੀਆਂ ਈ।
ਬਸ ਕਰਿਆ ਕਰ।
ਹੋਰ ਕੀ ਕਰਨਾ ਸੀ ਤੇ?
ਉਹ ਨਲਾਇਕਾ।
ਮੇਰੇ ਜੰਮਿਆ ਦਾਈਆਂ ਆਸੇ।
ਉਹ ਦਾਈਆਂ ਕੋਈ ਆਸੇ ਕੋ ਪਾਸੇ।
ਉਹ ਮੈਨੂੰ ਲੱਭਦੀਆਂ ਫਿਰਨ, ਮੈਂ ਉੱਥੇ ਆਈ ਨਾ।
ਉਹ ਨਲਾਇਕਾ, ਤੇਰਾ ਜਨਮ ਧਾਰਨਾ, ਤੂੰ ਕਿੱਥੇ ਚਲਿਆ ਗਿਆ?
ਮੈਂ ਵਧਾਈ ਮੰਗਣ ਗਿਆ। ਮੈਂ ਕਿਹਾ ਦਾਈਆਂ ਦੀ ਫੀਸ ਲੈ ਜਾਈਏ।
ਬਸ ਕਰਿਆ ਕਰ। ਨਲਾਇਕ ਭੰਡ।
ਹੋਰ ਕੀ ਹੋਣ ਡਿਆ ਈ ਅੱਗੇ?
ਉਹ ਬਸ ਕਰਿਆ ਕਰ।
ਮੈਂ ਫਿਰ ਦਾਈ ਦੇ ਗਲ 'ਚ ਗਹਿਣਾ ਪਾਇਆ।
ਆ ਕਿਹੜਾ?
ਡਬਲ ਗਹਿਣਾ, ਕੋਈ ਰਾਣੀ ਹਾਰ ਨਹੀਂ, ਗੋਲ ਗਹਿਣਾ।
ਉਹ ਕੋਈ ਹੀਰਿਆਂ ਨੂੰ ਮੜਿਆ ਆਇਆ।
ਡਬਲ ਗਹਿਣਾ।
ਡਬਲ ਗਹਿਣਾ ਪਾਇਆ ਕਿਹੜਾ?
ਸਕੂਟਰ ਦਾ ਟਾਇਰ ਕੇ। ਮੈਂ ਕਿਹਾ ਘੁੰਮਦੇ ਆ ਕਿ ਨਹੀਂ?
ਬਸ ਕਰਿਆ ਨਲਾਇਕ ਨਾ ਹੋਏ।
ਫੜ ਲਾ ਹੁਣ ਮੇਰੇ ਸਰਦਾਰ ਕੋ ਰੁਪਈਆ 5100 ਦਾ ਮੋਟਰਸਾਈਕਲ।
ਕਿੱਥੇ ਆ?
ਆਂਦਾ ਇੰਜਣ ਹੋਣ ਵਾਲਾ ਅੱਜ।
ਰੇੜ ਕੇ ਲੈ ਜਾਂਗੇ।
ਇੰਜਣ ਕਰਕੇ ਦੇਣਾ ਤੈਨੂੰ ਤੇ।
ਬਸ ਕਰਿਆ ਕਰ।
ਹੋਰ ਕੀ ਕਰਨਾ ਜੀ?
ਉਹ ਨਲਾਇਕ ਨਾ ਹੋਏ।
ਇਹੋ ਗੱਲਾਂ ਲੱਗਣ ਡੀਆਂ ਈ।
ਬਸ ਕਰਿਆ ਕਰ।
ਮੇਰੇ ਜੰਮਿਆ ਭੈਣਾਂ ਆ ਗਈਆਂ।
ਹਰ ਮੁੰਡੇ ਦੀ ਮਾਂ ਕੋ ਵੇਲ।
ਆਂਦੀ ਮੇਰਾ ਨਹੀਂ ਵੇਲ।
ਬਸ ਕਰਿਆ ਕਰ।
ਹੋਰ ਕੀ ਕਰਨਾ ਸੀਗੇ? ਇਹੋ ਗੱਲਾਂ ਹੁੰਦੀਆਂ ਸੀ।
ਨਲਾਇਕ ਨਾ ਹੋਏ। ਬਸ ਕਰਿਆ ਕਰ।
ਫੇਰ ਭੰਡਾ।
ਹਾਂ।
ਲੋ ਜੀ ਮਿੱਤਰੋ, ਭੰਡ ਤੇ ਤੁਸੀਂ ਦੇਖੇ ਜਿਹੜੇ ਸਾਡਾ ਪੰਜਾਬੀ ਵਿਰਸਾ, ਪੰਜਾਬੀ ਕਲਚਰ ਸੀ ਭੰਡਾਂ ਦਾ, ਹੈ ਨਾ। ਇਹ ਇਹਨਾਂ ਨੇ ਸ਼ਗਨ ਬਹੁਤ ਲੈਣਾ ਹੁੰਦਾ ਹੈ ਨਾ। ਇਹਦੇ 'ਚ ਥੋੜ੍ਹੀ ਉਹ ਚੱਲਦੀ ਹੈ ਨਾ ਬਹਿਸ ਬਜੀਆ, ਇੰਨੇ ਲੈ ਲਓ, ਕਹਿਣਗੇ ਇੰਨੇ ਲੈਣੇ ਹੋ, ਕਹਿੰਦੇ ਇੰਨੇ ਲੈ ਲਓ, ਵਧੀਆ ਸਿਸਟਮ। ਤੇ ਹੁਣ ਮੈਂ ਟੈਂਟ ਵਾਲੇ ਉੱਧਰ ਟੈਂਟ ਲੱਗ ਰਹੇ ਨੇ। ਮੈਂ ਮੀਂਹ ਦੀ ਗੱਲ ਕੀਤੀ ਸੀ ਕੱਲ੍ਹ, ਮੀਂਹ ਦਾ ਬੜਾ ਆਸਾਰ ਬਣ ਰਹੇ ਨੇ। ਦੇਖੋ ਹੁਣ ਬਾਕੀ ਜੇ ਮੀਂਹ ਪੈਂਦਾ ਕੀ ਨਹੀਂ ਪੈਂਦਾ। ਤੇ ਹੁਣ ਮੈਂ ਜਾਣਾ ਨੌਸ਼ਹਿਰੇ, ਨਾਲ ਹੀ ਥੋੜ੍ਹਾ ਹਲਵਾਈ ਕੋਲ ਜਾ ਕੇ ਆਉਣਾ ਸੀ, ਕੰਮ ਸੀ ਉੱਧਰ ਵੀ, ਤੇ ਹੋਰ ਵੀ ਮੈਨੂੰ ਬੜੇ ਕੰਮ ਨੇ ਛੋਟੇ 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 ਛੋਟੇ। ਜਿਉਣਾ ਥੱਕਿਆ ਪਿਆ ਦੋਸਤੋ। ਚਲੋ ਕੰਮ ਤਾਂ ਕਰਨਾ ਹੀ ਜੀ, ਘਰ ਦੇ ਕੰਮ ਨੇ। ਕੱਲ੍ਹ ਨੂੰ ਲਾਂਭਾ ਨਹੀਂ ਸੁਣਨਾ ਸਾਰੇ ਕੰਮ ਕਰਕੇ ਵੀ, ਹਨਾ। ਜਿਉਣਾ ਆਇਆ ਸੀ ਤੇ ਕੋਈ ਕੁਛ ਕਰਾਇਆ ਨਹੀਂ ਕੰਮ। ਚਲੀਏ ਨੂਰ ਸਿਆਂ, ਚਲੀਏ। ਮੰਮੀ ਤੁਸੀਂ ਜਾਣਾ ਨਾਲ ਨੌਸ਼ਹਿਰੇ?
ਨਹੀਂ, ਮੈਂ ਨਹੀਂ ਜਾਣਾ।
ਚੱਲ ਪੋ, ਬਚ ਜਾਓਗੇ।
ਨਾ ਕੀ ਕਰਨਾ ਮੈਂ। ਉਹਨਾਂ ਨੇ ਨੌਸ਼ਹਿਰੇ ਆਏ ਨੇ ਜਿਨ੍ਹਾਂ ਨੇ ਲਾਗ ਲੈਣ।
ਲਾਗ ਲੈਣ ਵਾਲੇ ਬਹੁਤ ਆ ਰਹੇ ਨੇ ਅੱਜ, ਮੰਮੀ ਦੇ ਬਹੁਤ ਪੈਸੇ ਖਤਮ ਹੋ ਰਹੇ ਨੇ।
ਨਹੀਂ, ਲਾਗ ਲੈਣ ਵਾਲੇ ਨੌਸ਼ਹਿਰੇ ਪਹੁੰਚ ਜਾਣਾ, ਮਾਂ ਮੁੰਡੇ ਦੀ ਉੱਥੇ ਜਾਣਾ।
ਕਿਆ ਹੁਣ ਮਾਂ ਨੌਸ਼ਹਿਰੇ ਕੰਮ ਕਰਨ ਡਈ ਏ, ਜਦ ਵੀ ਅੱਜ ਦੱਸਿਓ ਨਾ।
Clapping.
Clapping.
Clapping. ਹਾਏ ਹਾਏ ਹਾਏ।
ਬਾਏ ਬਾਏ ਕਰ ਦੋ, ਬਾਏ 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 ਕਰ ਦੋ, ਬਾਏ।
ਬਾਏ ਬਾਏ ਕਰ।
ਅੱਛਾ ਫਤਿਹ ਬੁਲਾ ਦੋ, ਫਤਿਹ।
ਫਤਿਹ ਬਲੌਗ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬਾਏ ਬਾਏ ਕਰ ਦੋ, ਬਾਏ।
ਬਾਏ ਬਾਏ ਕਰ ਦੋ ਹੁਣ। ਕਿੰਨੇ
ਚੱਲ ਬਾਬੂ, ਮੈਂ ਜਾ ਰਿਹਾ, ਮੈਂ ਜਾ ਰਿਹਾ, ਮੈਂ ਜਾ ਰਿਹਾ, ਮੈਂ ਜਾ ਰਿਹਾ ਮੋਟੂ, ਮੈਂ ਜਾ ਮੀ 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 ਮੀ। ਚੱਲ ਚਲੀ ਯਾਰ। ਇੱਧਰ ਰਾਸ਼ਨ ਰੱਖਿਆ ਹੋਇਆ ਆ, ਬਾਈ ਹੁਣੀ ਲੈ ਕੇ ਜਾ। ਬਾਈ, ਕੀ ਚਾਹੀਦਾ ਤੁਹਾਨੂੰ?
ਮਿਰਚਾਂ ਜਿਹੜੀਆਂ ਹਰੀਆਂ।
ਹਰੀਆਂ ਉਹਦੇ 'ਚ ਨਹੀਂ ਨਿਕਲੀਆਂ?
ਨਹੀਂ, ਉਹ 'ਚ ਨਹੀਂ।
ਹਾਂ, ਪਰ ਉਹਨੇ ਪਾਈਆਂ ਨਹੀਂ ਇਹਦੇ 'ਚ। ਦੇਖੋ, ਇੱਥੇ ਪਈਆਂ ਹੋਣਗੀਆਂ ਕਿਸੇ ਥੈਲੇ 'ਚ।
ਮਿਰਚ ਤੇ ਲਸਣ ਸਮਝਣਾ।
ਲਸਣ ਵੀ ਉਹਦੇ 'ਚ ਹੋਣਾ।
ਨਹੀਂ, ਉਹ 'ਚ ਉਹ ਵੀ ਨਹੀਂ।
ਨਹੀਂ, ਲਸਣ ਮੰਮੀ ਕੋ। ਮੰਮੀ, ਮੈਂ ਤੇਰਾ ਲਸਣ ਦਾ ਤੁਹਾਨੂੰ ਦੇਣਾ। ਇਹਦੇ 'ਚ ਮਿਰਚਾਂ ਕੱਢ ਲਓ। ਮੰਮੀ, ਉਹ ਲਸਣ ਦਿਓ ਜਰਾ।
ਹਾਂ ਹਾਂ।
ਲਸਣ।
ਲਸਣ।
ਹੂੰ।
ਲਸਣ ਕੋਠੇ ਤੇ ਆ।
ਉੱਥੇ ਲਿਆਉਣਾ ਪੈਣਾ ਤੁਹਾਨੂੰ। ਇੱਥੋਂ ਮਿਰਚਾਂ ਕੱਢ ਲੈਂਦੇ ਨੇ। ਕੱਲ ਵਾਸਤੇ ਅਲੱਗ ਲਿਆਂਦਾ ਹੋਇਆ ਮੈਂ। ਲੋ ਜੀ, ਇੱਥੇ ਹੀ ਲੱਗ ਜਾਣਾ ਸਿਸਟਮ।